ਲੱਗ ਗਈ, ਲੱਗ ਗਈ, ਇੱਕ ਲੱਗ ਗਈ। ਸ਼ੁਭ ਕਹਿੰਦਾ ਜਦੋਂ ਲੱਗਣੀਆਂ ਸ਼ੁਰੂ ਹੋਈਆਂ ਫਿਰ ਸਿੱਧੀਆਂ ਲੱਗਣੀਆਂ ਹੀ ਆ। ਇੱਕ ਬਹੁਤ ਲੱਗੀ ਆ, ਅੱਧਾ ਘੰਟਾ ਹੋ ਗਿਆ ਸ਼ੁਭੂ। ਕਿਉਂਕਿ ਸਾਡੀ ਬਾਕੀ ਸਾਰੀ ਤਾਂ ਕਣਕ ਖਰਾਬ ਹੋ ਗਈ ਆ, ਬਸ ਆਹੀ ਕਣਕ ਬਚੀ ਆ ਖਾਣ ਨੂੰ। ਆਹਾ ਇੱਕ ਕਣਕ ਤੇ ਆਹ ਆ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡੇ ਆਪਣੇ Fiona Sam ਜੈਵੀ ਦੇ ਚੈਨਲ ਤੇ। ਤੇ ਸਵੇਰ ਹੋ ਗਈ ਆ, ਆਪਾਂ ਲੈ ਕੇ ਹਟੇ ਸੀ ਦੂਧ ਦੂਧ ਦੂਧ। ਇਹਨਾਂ ਨੂੰ ਵੀ ਉਬਾਲਾ ਆਉਣ ਵਾਲਾ ਹੀ ਆ, ਬਸ ਆਉਣ ਵਾਲਾ ਕਿ ਮੈਨੂੰ ਲੱਗਦਾ ਬਸ ਆ ਗਿਆ, ਆ ਗਿਆ ਜੀ, ਆ ਗਿਆ ਉਬਾਲਾ। ਕਰੀਏ ਹੁਣ ਆਪਾਂ ਗੈਸ ਨੂੰ ਬੰਦ, ਦਈਏ ਉੱਤੇ ਢੱਕਣ ਤੇ ਆਏ ਰੱਬਾ ਕਿੰਨਾ ਗਰਮ ਆ। ਤੇ ਆਪਾਂ ਪੀਏ ਹੁਣ ਪਾਣੀ ਪਾਣੀ ਪਾਣੀ। ਅੱਜ ਮੇਰਾ ਕੋਈ ਵੀ ਪਾਣੀ ਪੀਣ ਨੂੰ ਮਨ ਨਹੀਂ ਕਰਦਾ ਪਿਆ, ਜਸਟ ਸਿੰਪਲ ਪਾਣੀ ਪੀਣਾ, ਸਿੰਪਲ ਪਾਣੀ ਪੀਂਦੇ ਆ, ਮੂਡ ਦੇ ਹਿਸਾਬ ਨਾਲ ਪਾਣੀ ਪੀਤਾ ਜਾ ਰਿਹਾ। ਵੱਡੀ ਮਹਾਰਾਣੀ। ਸਬਜ਼ੀ ਵਾਲੇ ਆਏ ਸੀ ਭਾਜੀ ਤੇ ਮੈਂ ਲੈ ਕੇ ਹਟੀ ਆ ਜੀ ਸੇਬ, ਗੋਭੀ ਤੇ ਆਲੂ ਵੀ ਮੁੱਕੇ ਹੋਏ ਸੀ। ਸਬਜ਼ੀ ਆਪਾਂ ਲੈ ਲਈ ਆ, ਅੱਜ ਆਪਾਂ ਬਣਾਵਾਂਗੇ ਗੋਭੀ। ਗੋਭੀ ਹੁਣ ਜਾ ਕੇ ਕਿਤੇ ਸਸਤੀ ਹੋਈ ਆ, 50 ਹੀ ਦਿੱਤੀ ਆ, 50 ਰੁਪਏ ਕਿਲੋ। ਤੁਸੀਂ ਦੱਸਿਓ ਤੁਹਾਡੇ ਕਿੰਨੇ ਰੁਪਏ ਕਿਲੋ ਦਿੰਦੇ ਆ? 100 ਰੁਪਏ ਕਿਲੋ ਵੀ ਲੈ ਕੇ ਖਾਧੀ ਆ ਪਤਾ, ਸ਼ੁਕਰ ਆ ਸਬਜ਼ੀ ਆ ਸਸਤੀ ਹੋਈ ਗੋਭੀ। ਹੁਣ ਸਿਆਲ ਆ ਜਾਣਾ ਫਿਰ ਤਾਂ 10-10 ਕਿਲੋ ਵੀ ਮਿਲ ਜਾਂਦੀ, 10 ਰੁਪਏ ਕਿਲੋ ਵੀ ਮਿਲ ਜਾਂਦੀ ਆ। ਭਾਂਡੇ ਸਾਡੇ ਹੋ ਗਏ ਮਾਂਜ ਤੇ ਮੈਂ ਨਾ ਕੱਪੜੇ ਧੋਤੇ ਸੀ, ਉਹ ਨਾ ਕੋਠੇ ਉੱਤੇ ਪਏ ਹੋਏ ਆ ਤੇ ਉਹਨਾਂ ਨੂੰ ਪਾ ਕੇ ਨਾ ਸੁੱਕਣਾ, ਕਿਉਂਕਿ ਮੋਟੇ-ਮੋਟੇ ਕੱਪੜੇ ਸੀ, ਹੱਥ ਨਾਲ ਧੋਤੇ ਸੀ ਨਾ, ਉਹਦੇ ਵਿੱਚੋਂ ਪਾਣੀ ਨਹੀਂ ਚੱਜ ਨਾਲ ਨਿਕਲਿਆ ਹੈਗਾ। ਇੰਨੇ ਕੱਪੜੇ ਸੀ, ਸਾਰੇ ਕੱਪੜੇ ਨਾ ਇਹ ਧੋਤੇ ਹੋਏ ਆ ਤੇ ਮੈਂ ਨਾ ਸੁੱਕਣੇ ਕੱਲ ਪਾਏ ਸੀ ਤੇ ਚੱਜ ਨਾਲ ਸੁੱਕੇ ਨਹੀਂ ਸੀ ਤੇ ਮੈਂ ਲਾ ਕੇ ਨਾ ਕੁਰਸੀ ਤੇ ਰੱਖ ਦਿੱਤੇ ਸੀ। ਤੇ ਹੁਣ ਮੈਂ ਕਿਹਾ ਦੁਬਾਰਾ ਸੁੱਕਣੇ ਪਾਉਂਦੀ ਆ ਕੁਰਸੀ ਵਾਲੇ ਕੱਪੜੇ। ਉਹਦਾ ਕੱਪੜੇ ਤਾਂ ਹੁਣ ਹੋਏ ਆ ਫਿਰ ਧੋਣ ਵਾਲੇ। ਅੱਜ ਦੇਖਦੀ ਆ, ਮਨ ਜਿਹਾ ਨਹੀਂ ਕਰਦਾ, ਅੱਜ ਕਿਤੇ ਘੁੰਮਣ ਫਿਰਨ ਨੂੰ ਮਨ ਕਰਦਾ ਪਿਆ। ਹਜੇ ਮੈਂ ਸੈਮ ਨੂੰ ਵੀ ਨਹੀਂ ਠਾਲਿਆ, ਨਾ ਜਾਵੀ ਕਈ ਇਬਾਦਤ ਕੋਈ ਵੀ ਨਹੀਂ ਉੱਠੇ। ਇਹਨਾਂ ਨੂੰ ਠਾਲ ਕੇ ਕਿਤੇ ਘੁੰਮੀ ਘੁੰਮੀ ਕਰਕੇ ਆਉਂਦੇ ਆ। ਅੱਜ ਦਿਲ ਜਿਹਾ ਨਹੀਂ ਲੱਗਦਾ ਪਿਆ ਘਰੇ। ਪਹਿਲਾਂ ਕੱਪੜੇ ਸੁੱਕਣੇ ਪਾਵਾਂ, ਸਾਰੇ ਕੱਪੜੇ ਹੋ ਹੀ ਬਹੁਤ ਜਾਂਦੇ ਆ, ਨਿਆਣਿਆਂ ਦੇ ਜ਼ਿਆਦਾ ਹੁੰਦੇ ਆ। ਤੇ ਨਾਲੇ ਆਪਾਂ ਨਾ ਜੈਵਿਕਾ ਨੂੰ ਅਗਲੇ ਸਾਲ ਨਾ ਸਕੂਲ ਲਗਾਉਣਾ ਆਹੀ 2026 ਚ। ਤੇ ਮੈਨੂੰ ਦੱਸਿਓ ਜ਼ਰੂਰ ਕਿ ਸਕੂਲ ਕਿਹੜਾ ਜ਼ਿਆਦਾ ਬੈਸਟ ਆ ਆਪਣੇ ਏਰੀਏ 'ਚ। ਸ਼ਾਮ 84, ਕਠਾਰ ਤੇ ਭੋਗਪੁਰ ਹੋ ਗਿਆ। ਆਦਮਪੁਰ ਨਹੀਂ ਭੇਜਣਾ ਚਾਹੁੰਦੀ, ਆਦਮਪੁਰ ਵੀ ਥੋੜਾ ਜਿਹਾ ਦੂਰ ਹੋ ਜਾਂਦਾ ਆ। ਬਾਕੀ ਇੱਕ ਦੋ ਸਕੂਲ ਬਾਰੇ ਸਾਨੂੰ ਵੀ ਪਤਾ ਆ ਤੇ ਮੈਂ ਤੇ ਸੈਮ ਨੇ ਪੁੱਛ ਕੇ ਆਉਣਾ ਜਦੋਂ ਐਡਮਿਸ਼ਨਾਂ ਸਟਾਰਟ ਹੋ ਗਈਆਂ ਨਾ, ਫੈਬ ਜਾਂ ਫਿਰ ਮਾਰਚ ਚ, ਉਦੋਂ ਪੁੱਛਣ ਜਾਣਾ ਆਪਾਂ। ਫਿਰ ਦੇਖਦੇ ਆ ਜਿੱਦਾਂ ਵੀ ਸਾਡੀ ਸਲਾਹ ਬਣੀ ਵਧੀਆ। ਹਜੇ ਤਾਂ ਉਹਦਾ ਛੋਟੀ ਬਹੁਤ ਆ, ਦੂਰ ਭੇਜਣ ਨੂੰ ਮਨ ਨਹੀਂ ਕਰਦਾ। ਤੇ ਵੈਸੇ ਤਾਂ ਚਾਚੀ ਦੀ ਕੁੜੀ ਜਾਂਦੀ ਹੈ ਪਰੀ, ਜੀ ਕਰਦਾ ਉਹਦੇ ਨਾਲ ਹੀ ਇੱਕ ਸਾਲ ਲਗਵਾ ਦਾਂ, ਇੱਕ ਦੋ ਸਾਲ ਹਨਾ, ਨਿਆਣਾ ਰਿਸੋ ਰਿਸ ਚਲ ਜਾਂਦਾ ਆ। ਬਾਕੀ ਦੇਖਦੇ ਜਿੱਦਾਂ ਵੀ ਸਾਡੀ ਸਲਾਹ ਬਣੀ ਤੁਹਾਨੂੰ ਦੱਸਾਂਗੇ ਜ਼ਰੂਰ। ਹੁਣ ਬਸ ਆਹ ਕਿਹੜਾ ਮਹੀਨਾ ਚੱਲਦਾ, ਨਵੰਬਰ ਮਹੀਨਾ ਚੱਲਦਾ ਆ, ਦਸੰਬਰ ਤੇ ਜਨਵਰੀ ਤੇ ਫਰਵਰੀ, ਮਾਰਚ ਵਿੱਚ ਲੱਗ ਜਾਣਾ। ਨਹੀਂ ਮਾਰਚ ਨਹੀਂ, ਹਾਂ ਅਪ੍ਰੈਲ ਵਿੱਚ ਲੱਗ ਜਾਣਾ ਇਹਨੇ। ਲੋ ਜੀ ਕੱਪੜੇ ਸੁੱਕਣੇ ਪਾਉਂਦੀ ਪਈ ਆ ਮੈਂ। ਮੈਂ ਕਿਹਾ ਸੁੱਕ ਜਾਣ, ਇੱਧਰ ਆ ਜਾਂਦੇ ਸੀ। ਕੱਲ ਪਰਸੋਂ ਦੇ ਧੋਤੇ ਸੀ, ਕੱਲ ਮੈਂ ਉੱਤੇ ਚੜੀ ਨਹੀਂ ਤੇ ਮੈਨੂੰ ਯਾਦ ਹੀ ਭੁੱਲ ਗਿਆ। ਮੈਂ ਕਿਹਾ ਅੱਜ ਕੱਪੜਿਆਂ ਦਾ ਕੰਮ ਕਰਾਂ ਪਹਿਲਾਂ, ਨਿਆਣੇ ਸੁੱਤੇ ਸੁੱਤੇ ਪਏ। ਤੇ ਆਪਾਂ ਕਣਕ ਵੀ ਆਪਣੀ ਉੱਤੇ ਪਾਈ ਹੋਈ ਆ ਸੁੱਕਣੀ, ਕਿਉਂਕਿ ਸਾਡੀ ਬਾਕੀ ਸਾਰੀ ਤਾਂ ਕਣਕ ਖਰਾਬ ਹੋ ਗਈ ਆ, ਬਸ ਆਹੀ ਕਣਕ ਬਚੀ ਆ ਖਾਣ ਨੂੰ। ਆਹ ਇੱਕ ਕਣਕ ਤੇ ਆਹ ਆ। ਤੇ ਹੁਣ ਉਹ ਵੀ ਲੈ ਕੇ ਆਉਣਾ ਜਿਹਦੇ ਵਿੱਚ ਆਪਾਂ ਕਣਕ ਪਾ ਕੇ ਨਹੀਂ ਰੱਖੀ ਦੀ, ਕੀ ਹੁੰਦਾ ਉਹ ਪੀਪਾ, ਡਰਮ, ਡਰਮ ਪੀਪਾ ਨਹੀਂ, ਡਰਮ ਲੈ ਕੇ ਆਉਣਾ ਆ। ਉਹ ਪੁੱਛਦੇ ਆ ਕਿਸੇ ਦਿਨ ਜਾਂਦੇ ਆ, ਕੱਲ ਪਰਸੋਂ ਤੱਕ ਲੈ ਕੇ ਆਉਂਦੇ ਆ। ਨਿਆਣਿਆਂ ਨੂੰ ਘਰ ਛੱਡ ਕੇ ਜਾਣਾ ਪੈਣਾ, ਕਿਉਂਕਿ ਵੱਡਾ ਨਹੀਂ ਲੈ ਕੇ ਆਉਣਾ ਜ਼ਿਆਦਾ, ਛੋਟਾ ਲੈ ਕੇ ਆਉਣਾ ਆ ਜਿਹੜਾ ਰੱਖ ਹੋ ਜਾਵੇ ਈਜ਼ਲੀ।
ਮੇਰੇ ਕਾਕੇ ਨੇ ਨਹਾਈ ਨਹਾਈ ਕਰ ਲਈ ਆ ਜੀ, ਨਹਾਈ ਨਹਾਈ ਕਰ ਲਈ। ਕਿੰਨਾ ਸੋਹਣਾ ਲੱਗਦਾ ਪਿਆ ਫਰੰਟ ਕੈਮਰੇ ਤੋਂ। ਆਏ ਮੇਰੇ ਰੱਬਾ, ਬਾਪਾ ਦੇ ਨਾ ਏਦਾਂ ਬਾਂਹ ਤੇ ਆ ਕੇ ਬੈਠਾ ਹੋਇਆ ਤੇ ਏਦਾਂ ਤੁਹਾਨੂੰ ਦਿਖਦਾ ਪਿਆ ਨਾ, ਆਹ ਨਿੱਕੇ ਨਿੱਕੇ ਹੱਥ ਲੈ ਕੇ ਆਪਣੇ ਫੋਨ ਤੇ ਮਾਰਦਾ ਪਿਆ ਆ। ਕਹਿੰਦਾ ਮੈਨੂੰ ਫਿਲਮ ਦਿਖਾਓ ਬਹਿ ਕੇ, ਮੈਂ ਫਿਲਮ ਦੇਖਣੀ ਤੁਹਾਡੇ ਨਾਲ ਬਹਿ ਕੇ। ਪਾਪਾ ਨੇ ਬਹਿ ਕੇ ਫਿਲਮ ਦੇਖਣੀ ਹੈ ਮੇਰੇ ਪੁੱਤ ਨੇ। ਹੂੰ ਹਨਾ ਕਾਕਾ, ਅੱਜ ਕੱਲ੍ਹ ਲਾਡ ਹੀ ਬੜਾ ਹੋ ਗਿਆ ਪਾਪਾ ਦੇ ਨਾਲ, ਹੁਣ ਤਾਂ ਮੰਮਾ ਨਾਲ ਸੌਂਦਾ ਵੀ ਨਹੀਂ ਹੈਗਾ। ਚਮ ਚਮ ਜੀ ਲੱਗਦੀ ਹੈ ਇਹ ਚਮ ਚਮ। ਪਾਪਾ ਨਾਲ ਲਾਡ ਹੀ ਬੜਾ ਹੋ ਗਿਆ ਅੱਜ ਕੱਲ੍ਹ, ਮੰਮਾ ਦੇ ਕੋਲ ਬਹਿੰਦਾ ਨਹੀਂ ਇੱਕ ਮਿੰਟ ਵੀ। ਕੀ ਤਮ ਤਮ? ਮੰਮਾ ਇਹਦੇ ਹੁਣੀ ਇਹਨੂੰ ਨਹਾ ਕੇ ਹਟੇ ਆ ਤੇ ਹੁਣ ਬਾਹਰ ਫਿਰ ਘੁੰਮਣ ਫਿਰਨ ਲੱਗੇ ਹੋਏ। ਪਤਾ ਨੀ ਕੀ ਕਰਦੀ ਪਈ ਆ, ਕੀ ਕਰਦੀ ਪਈ ਆ? ਝਾੜੂ ਫੇਰਦੇ ਪਏ ਆ।
ਯੈਸ,
ਠੀਕ ਆ ਜੀ, ਠੀਕ ਆ।
ਝਾੜੂ ਝਾੜੂ।
ਗੱਲ ਤਾਂ ਸੁਣ ਲਾ, ਸੁਣ ਲਾ ਮੇਰੀ ਗੱਲ ਤਾਂ ਸੁਣ ਲਾ। ਹੈਂ ਬਹੁਤ ਕੀਤੀ ਉਹਨੇ ਤੈਨੂੰ ਕਰਨੀਆਂ। ਘੰਟਾ ਹੋ ਗਿਆ, ਘੰਟਾ ਹੋ ਗਿਆ, ਪਾਪਾ ਨਾਲ ਖੇਡਣ ਲੱਗੀ ਆ। ਘੰਟਾ ਹੋ ਗਿਆ, ਹੋ ਗਿਆ ਘੰਟਾ, ਘੰਟਾ ਹੋ ਗਿਆ, ਹੋ ਗਿਆ, ਹੋ ਗਿਆ ਘੰਟਾ, ਹੈ ਘੰਟਾ ਹੋ ਗਿਆ, ਹੈ ਹੈ। ਇਹ ਹੁਣ ਚਮ ਚਮ ਨਹੀਂ, ਚਮ ਚਮ ਕੁਛ ਨਹੀਂ ਹੁੰਦਾ, ਚਮ ਚੁਮ ਚੁਮ ਚੁ ਨਹੀਂ ਹੁੰਦਾ ਕੁਛ ਵੀ। ਜੋ ਹੁੰਦਾ ਨਾ, ਜੋ ਹੁੰਦਾ, ਮੇਰੀ ਗੱਲ ਤਾਂ ਸੁਣ ਲਾ ਹੁੰਦਾ ਆ, ਜੋ ਹੁੰਦਾ ਮੇਰੀ ਗੱਲ ਤਾਂ ਸੁਣ ਲਾ ਹੁੰਦਾ, ਹੁੰਦਾ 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 ਹੁੰਦਾ।
5X ਤੇ ਬਣਾਓ ਨਾ।
ਤੂੰ ਮੈਨੂੰ ਬਾਲੀਆਂ ਮੈਨੂੰ ਹੁਣ ਦੱਸਿਆ ਕਰ। ਅੱਛਾ ਸਮਝ ਆ ਗਈ, ਤੂੰ ਮੈਨੂੰ ਬਾਲੀਆਂ ਹੁਣ ਦਿਆ ਕਰ, ਤਸਲੀਆਂ ਤਸੀਆਂ ਚੁੱਕ ਹੁੰਦਾ। ਆਹ ਦੇਖੋ, ਇਹ ਮੇਰੀ ਵੱਡੀ ਕੁੜੀ ਹੈ ਜੀ, ਇਹ ਬੜੀ ਸ਼ੈਤਾਨ, ਬਹੁਤ ਸ਼ੈਤਾਨ, ਬਹੁਤ ਜ਼ਿਆਦਾ।
ਇਹ ਸ਼ੂਜ਼ ਦਿਖਾ ਦੋ ਜਬ ਆਪਣੇ ਸ਼ੂਜ਼ ਦਿਖਾ ਦੇ।
ਜੈ ਆਪਣੇ ਸ਼ੂਜ਼ ਦਿਖਾ ਦੋ।
ਇਹ ਆ ਜੀ ਜੈਬੂ ਦੇ ਸ਼ੂਜ਼ ਬਹੁਤ ਸੋਹਣੇ ਪਿਆਰੇ ਸ਼ੂਜ਼, ਵਾਓ ਬਹੁਤ ਸੋਹਣੇ ਸ਼ੂਜ਼ ਆ। ਥੱਲੇ ਰੱਖ ਦੋ ਹੁਣ। ਚਲੋ
ਟੋਲ ਕੱਢ ਕੇ ਪੈਂਦੀ ਪਈ ਆ।
ਹੋਰ ਕੀ ਅਗਲੀ ਬੜਾ ਕਿੰਨੀ ਸ਼ੈਤਾਨ ਹੈ, ਪਤਾ ਕਿੰਨੀ ਸ਼ੈਤਾਨ ਆ ਇਹ। ਮੈਂ ਕਾਕਾ ਪਤਾ ਕਿੰਨਾ ਕਿਊਟ ਆ।
ਕੀ ਲੈਣਾ ਆ?
Hello.
ਸਾਰੇ ਕਾਕੇ ਹੈਲੋ ਕਰਦੇ ਪਏ ਆ।
Papa,
ਹਾਂ ਕਾਕੇ ਵਾਲੇ ਸਾਰੇ ਹੈਲੋ ਕਰਦੇ ਪਏ ਜੀ। ਹਾਂ ਕੀ ਕਹਿੰਦਾ ਪੁੱਤ?
Hello, hello.
Ram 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 ਚੁੱਪ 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 ਚੁੱਪ। ਹਾਂ ਬਹੁਤ ਕੁਛ ਕਹਿ ਰਹੀ ਕਾਕਾ ਸਾਡਾ, ਕਾਕਾ ਸਾਡਾ ਕਿੰਨਾ ਕੁਛ ਕਹਿ ਰਿਹਾ ਜੀ। ਹਾਂ ਹਾਂ
ਆਹ ਦੇ ਤੇ ਮਿੱਟੀ ਚੱਲ
ਏਦਾਂ ਸਾਡੇ ਦਿਨ ਨਿਕਲਦੇ ਆ ਜੀ ਰੋਜ਼, ਏਦਾਂ ਸਾਡੇ ਦਿਨ ਨਿਕਲਦੇ ਆ ਜੀ ਰੋਜ਼, ਏਦਾਂ ਏਦਾਂ। ਆਹਾ ਆਹਾ ਆਹਾ।
ਉਹ ਸੇਬ ਨੂੰ ਗਈ, ਸੇਬ ਨੂੰ ਗਈ ਭੁੱਖੀ, ਸੇਬ ਨੂੰ ਗਈ। ਲੈ ਲੈ, ਕੱਟ ਕੇ ਦੇਵਾਂ, ਕੱਟ ਕੇ ਦੇਵਾਂ।
ਹਾਂ ਅੱਛਾ ਠੀਕ ਆ।
Huh? Papa, hello. Where are you? Bye bye. Bye bye. Bye bye, friends. Bye bye.
ਆ ਕੀ ਜਾਵਾ ਆ ਕੇ ਬੋਲੀ ਜਾਂਦਾ।
Bye bye,
ਆ ਇਹ ਕਹਿੰਦੀ ਮੈਨੂੰ ਫੜਾਓ, ਇਹ ਕਹਿੰਦੀ ਮੈਨੂੰ ਦਿਖਾਓ। ਤਪ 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 ਬਾਤ ਮੇਰੀ ਗੱਲ ਤਾਂ ਸੁਣ ਲੈ, ਗੱਲ ਤਾਂ ਸੁਣ ਲਿਆ ਕਰ, ਸੁਣ ਲਿਆ ਕਰ ਗੱਲ, ਨਹੀਂ ਸੁਣ ਲਿਆ ਕਰ ਗੱਲ, ਸੁਣ ਲਿਆ ਕਰ। ਦੌੜ ਗਈ ਦੌੜ ਗਈ ਦੌੜ ਗਈ।
ਜੱਬਾ ਤਾਂ ਕਿੱਥੇ ਜਾਣਾ? ਘੁੰਮਣ ਕਿੱਥੇ ਜਾਣਾ? ਘੁੰਮਣ ਕਿੱਥੇ ਜਾਣਾ? ਸ਼ਾਮ ਬੀਬੀ ਕਿੱਥੇ ਆ?
ਨਿਆਣਿਆਂ ਦੀ ਰੌਣਕ ਲੱਗੀ ਜਾਂਦੀ ਤਾਂ ਸਾਡੇ ਘਰੇ। ਉਹ ਸੰਗਦੀ ਪਈ ਉਹ। ਉਹ ਮਾਂ ਧੀ ਲੱਗ ਖੇਡਣ ਲੱਗੀਆਂ।
ਲੈ ਲੈ ਵੀ ਆਇਆ ਵੀ ਆ।
ਹੁਣੇ ਸ਼ਕੀਨੀਆਂ ਚੜ ਗਈਆਂ ਹੁਣੇ ਹੀ, ਹੁਣੇ ਹੀ। ਮਾਂ ਵੀ ਤੇਰੀ ਏਦਾਂ ਹੀ ਸ਼ੌਕੀਨ ਹੁੰਦੀ ਸੀ ਆਪਣੀ ਜਵਾਨੀ ਵੇਲੇ, ਉਦਾਂ ਹੁਣ ਕਿਹੜਾ ਬੁੱਢੀ ਹੋ ਗਈ ਆ।
ਉਹ ਬੁੱਢੀ ਹੋ ਗਈ ਆ।
ਹੁਣੇ ਸ਼ੌਕੀਨੀ ਆ, ਕਹਿੰਦੀ ਕੋਟ ਪਾਓ ਮੇਰੇ, ਹੈ ਕੋਟ ਇੱਕ ਨੂੰ ਆਈ ਪਸੰਦ ਆਇਆ ਹੋਇਆ, ਕੱਪੜੇ ਪਾਓ ਟੌਰ ਨਾ, ਸ਼ੂਜ਼ ਪਾਓ ਨਾਲ।
ਹਾਂ, ਬਸ ਇੱਕ।
ਹੁਣ ਉਹ ਵੀ ਦਿਖਾਉਂਦੀ ਪਈ ਕਿ ਸੁੱਤੀ ਪਈ ਆ। ਤੈਨੂੰ ਸਾਰਾ ਕੁਝ ਪਤਾ ਲੱਗਣ ਲੱਗ ਗਿਆ, ਵੱਡੀ ਹੋਣ ਲੱਗ ਗਈ ਆ।
Banana.
ਕੌਣ ਆ ਉਹ?
ਸਿਰ ਤੇ ਚੜ ਕੇ ਨੱਚਣਾ ਸਾਡੇ ਤੋਂ, ਮੈਨੂੰ ਪਤਾ ਤੇਰਾ।
ਕੌਣ ਆ? ਚਲੋ ਚਲੋ ਚਲੋ।
ਇਹ ਬੋਲ ਸੀ।
ਕਹਿੰਦਾ ਉਹਨੂੰ ਲਿਆ ਦੋ। ਇਹ ਹਾਂ ਤੈਨੂੰ।
ਜਿੱਦਾਂ ਮਰਜ਼ੀ ਕਰਾਓ, ਜਿੱਦਾਂ ਮਰਜ਼ੀ ਕਰਾਓ, ਜਿਵੇਂ ਮਰਜ਼ੀ ਕਰਾਓ, ਤੇਜ਼ ਹੌਲੀ ਜਿੱਦਾਂ ਮਰਜ਼ੀ ਕਰਾਓ।
ਉਹ ਪਾਪਾ ਕੀ ਕਰਦੇ ਪਏ ਆ? ਕੀ ਕਰਦੇ ਪਾਪਾ? ਬੋਲ। ਵਾਓ ਪਾਪਾ ਬੋਲ। ਤੁਸੀਂ ਵੀ ਖੇਲੋ। ਜੱਬ ਨੇ ਪੂਰੀ ਟੌਰ ਕੱਢੀ ਆ ਸ਼ੂਜ਼ ਪਾ ਕੇ। ਹੈ ਕੀ
ਨਹੀਂ ਨਹੀਂ ਨਹੀਂ
ਇਹ? ਹਾਂ, ਆ ਕੀ ਪਾਇਆ? ਵਾਓ ਵਾਓ ਜਾਬੂ। ਪਾਪਾ ਨੂੰ ਪ੍ਰੈਕਟਿਸ ਨਹੀਂ ਹੈਗੀ, ਪਾਪਾ ਤਾਂ ਕਰਕੇ ਲੱਗੇ ਹੋਏ ਆ।
ਆ ਨਹੀਂ, ਜਿੱਦਾਂ ਪਹਿਲਾਂ ਕਰਾਈ ਉੱਥੇ ਕਰਾ।
ਸਿਮੇ ਹੁਣ ਤਾਂ ਮਾਰੀ ਦਿਓ, ਵੱਜ ਗਈ ਵੱਜ ਗਈ। ਸਿਮ ਕਹਿੰਦੇ
ਥੱਲੇ ਮਾਰਦਾ ਪਿਆ ਯਾਰ।
ਇਹੀ ਤਾਂ ਯਾਰਕਰ ਹੁੰਦੀ ਆ, ਇਹੀ ਤਾਂ ਯਾਰਕਰ ਹੁੰਦੀ ਆ।
ਜਦ ਪਾਪਾ ਕਹਿੰਦੇ ਵੇ ਸਿਮ ਦੀ ਬੋਲ ਹੀ ਵੱਜਦੀ ਪਈ। ਹਾਏ ਸਿਮੇ, ਲੱਗ ਗਈ ਲੱਗ ਗਈ, ਇੱਕ ਲੱਗ ਗਈ।
ਹੁਣ ਲੱਗਣੀ ਜਦੋਂ ਸ਼ੁਰੂ ਹੋਣੀ ਆ, ਫਿਰ ਲੱਗਣੀ ਐ।
ਸਿਮ ਕਹਿੰਦੇ ਜਦ ਲੱਗਣੀ ਸ਼ੁਰੂ ਹੋਈ ਆ ਫਿਰ ਸਿੱਧੀਆਂ ਲੱਗਣੀਆਂ ਹੀ ਆ।
ਤੁਸੀਂ ਬੋਲਾ ਖਲਾਓ।
ਇੱਕ ਬੋਲ ਲੱਗੀ ਆ, ਅੱਧਾ ਘੰਟਾ ਹੋ ਗਿਆ। ਸਿੰਮੂ, ਸਿੰਮੂ ਨੂੰ ਚੱਕ ਦੋ, ਬੇਇੱਜ਼ਤੀ ਕਰ ਕਰਕੇ ਫਾਰਮ ਦੇਈ ਚਲੋ। ਸਿੰਮੇ ਨੇ ਅੱਜ ਸਬਜ਼ੀ ਲੇਟ ਕਰਨੀ ਸਾਡੀ। ਦਹੀਂ ਲੈਣ ਚੱਲੇ ਸੀ ਆਪਾਂ, ਪਨੀਰ ਬਣਾਉਣ ਲੱਗੇ ਸੀ, ਪਨੀਰ ਤਾਂ ਰਹਿ ਗਿਆ, ਗੋਭੀ ਵੀ ਬਣਾਉਣੀ ਆ। ਅਸੀਂ ਚੱਲੇ ਦੁਕਾਨ ਨੂੰ।
ਥੱਕ ਗਿਆ ਮੈਂ ਤਾਂ।
ਥੱਕ ਗਏ ਸੈਮ। ਸੈਮ ਬਹੁਤ ਵਧੀਆ ਖੇਲੇ।
ਵਾਹ ਇੱਥੇ।
ਸੈਮ ਕਿੰਨੇ ਸਾਲਾਂ ਬਾਅਦ,
ਉਹ ਨਾ ਕਦੇ ਕੋਈ ਵਾਈਡ ਬਲੌਕ ਕਰਾਉਣ ਡਿਆ ਸੀ, ਕਦੇ ਕੋਈ ਲੱਤਾਂ 'ਚ ਮਾਰਦਾ ਸੀ, ਹੈ ਕਦੇ ਕੋਈ ਡੈੱਡ ਬਾਲ ਕਰਾਉਂਦਾ ਪਿਆ ਸੀ।
ਸਿਮੇ ਕਿੰਨੇ ਸਾਲਾਂ ਬਾਅਦ ਬੈਟ ਚੱਕੇ?
ਬਾਲ ਤਾਂ ਸਾਰੀ ਥੱਲੇ ਜਾਣ ਡਈ ਸੀ, ਟੱਪਾ ਤਾਂ ਪੈਂਦਾ ਨਹੀਂ ਬਾਲ ਦਾ।
ਨਹੀਂ, ਬੈਟ ਕਿੰਨੇ ਸਾਲਾਂ ਬਾਅਦ ਚੱਕਿਆ ਹਨਾ?
ਪਤਾ ਨਹੀਂ ਕਿੰਨੇ ਸਾਲਾਂ ਬਾਅਦ ਚੱਕਿਆ ਹੋਣਾ।
ਵਿਆਹ ਨੂੰ 5 ਸਾਲ ਹੋ ਗਏ ਆ।
ਹਾਏ, ਮੈਨੂੰ ਹਾਸਾ ਬਸ। ਮੁੰਨੇ ਵੀ ਇੱਕ ਇੱਕ ਬੋਲ ਖੇਲੀ ਆ।
ਨਹੀਂ ਨਹੀਂ, ਖੇਡੀਆਂ ਜ਼ਿਆਦਾ ਖੇਡੀਆਂ ਬਾਬਾ।
ਕਿੰਨੀਆਂ?
ਪੰਜ ਸੱਤ ਖੇਡੀਆਂ।
ਓਏ, ਉਦਾਂ ਹੀ ਸਾਹਬ ਲੋਕ ਪਿਆਰ।
ਨਹੀਂ, ਸੱਚੀ ਖੇਡੀਆਂ।
ਆ ਪੰਜ ਸੱਤ ਖੇਲੀਆਂ ਬਸ।
ਐਂਡ ਤੇ ਜਾ ਕੇ ਹੁਣ ਖੇਡੀਆਂ।
ਅੱਛਾ, ਠੀਕ ਆ।
ਤਾਂ ਚੱਜ ਦੇ ਬੋਲਾਂ ਹੁਣ ਕਰਾਉਣ ਲੱਗੇ ਸੀ। ਪਹਿਲਾਂ ਤਾਂ ਇਹਨੂੰ ਹਵਾ 'ਚ ਛੱਡ ਜਾਏ ਹੋਏਗੇ।
ਹਾਏ
ਓਏ,
ਹਾਏ, ਸਿਮੂ, ਧਿਆਨ ਨਾਲ। ਇਹ ਕੀ ਆ? ਡਿੱਗ ਤਾਂ ਨਹੀਂ?
ਕੀ ਨਹੀਂ, ਬਚ ਗਿਆ।
ਕੀ ਸੀ? ਚਿੱਕੜ ਸੀ?
ਚਿੱਕੜ ਨਹੀਂ, ਸੀਮੈਂਟ ਪਾਇਆ।
ਸੀਮਟ ਪਾਇਆ? ਕੀ ਆ ਸਿਮੂ, ਸੀਮਟ ਪਾਇਆ? ਆਹ ਦੇਖੋ ਕਿੱਦਾਂ ਪਾਪਾ ਦੇ ਆਪਣੇ ਨਾਲ ਪਿੰਡ ਦੀਆਂ ਗਲੀਆਂ ਘੁੰਮਦੇ ਪਏ ਆ। ਜੈਬੂ ਦਾ ਅਸਲੀ ਪਿੰਡ। ਸ਼ੂ ਸਿਮੂ, ਟੋਰ ਦੇਖੋ ਕਿੰਨਾ ਕਿੱਦਾਂ ਕੱਢ ਕੇ ਰੱਖਦੀ ਹੈ ਨਾ। ਸਿਮੂ, ਤੋਰ ਕੇ ਲੈ ਕੇ ਜਾਓ ਯਾਰ ਇਹਨੂੰ, ਥੱਕ ਜਾਣਾ ਤੁਸੀਂ ਵੀ। ਕੀ ਕਰਦੀ ਪਈ? ਚਲੋ ਚਲੋ ਚਲੋ, ਪਨੀਰ ਬਣਾਉਣਾ ਅੱਜ। ਤੂੰ ਕਿਹੜਾ ਪਨੀਰ ਬਣਾ ਕੇ ਖਿਲਾਉਣਾ?
ਅੱਜ ਪਨੀਰ ਹੀ ਹੁੰਦਾ, ਪਾਣੀ ਨਹੀਂ ਆ। ਕਿਹੜਾ ਪਨੀਰ ਪਾਉਣਾ?
ਇਹ ਹਾਂ, ਇੱਧਰ ਨੀ ਜਾਣਾ, ਇੱਧਰ।
ਹੈਗਾ ਰੈਸਟੋਰੈਂਟ ਸਟਾਈਲ ਇਹ ਵੀ।
ਓਹੋ ਹੋ, ਠੀਕ ਆ। ਦਹੀਂ ਲੈਣ ਚੱਲਦੇ ਪਏ ਆ, ਚੱਲਦੇ ਪਏ, ਚੱਲਦੇ ਪਏ, ਦਹੀਂ ਲੈਣ, ਦਹੀਂ ਲੈਣ।
ਮੈਂ ਦਾੜੀ ਕਰਾ ਕੇ ਆਉਣੀ, ਦਾੜੀ ਕਰਾ ਕੇ ਆਉਣੀ ਦਾੜੀ।
ਹੈਂ? ਕੱਲ੍ਹ ਨੂੰ ਕਰਾਇਆ ਆ, ਕੱਲ੍ਹ ਨੂੰ ਆਪਾਂ ਜਾਣਾ ਵੀ ਹੈ ਨਾ ਫੋਨ ਠੀਕ ਕਰਵਾਉਣ।
ਮੈਂ ਥੋੜੇ ਟਾਈਮ ਬਾਅਦ ਆਉਣ ਨਾਲੇ ਇੱਥੇ ਟ੍ਰਾਂਸਪੋਰਟ ਕਰਾ ਲੈਣਾ।
ਹਾਂ, ਅੱਛਾ, ਫਿਰ ਤਾਂ ਭਰਾ ਲੈਣਾ ਸਾਰਾ।
ਦਾੜੀ ਦਾ ਉਹ ਜਿੰਨੇ ਪੈਸੇ ਤੱਕ ਸਾਰਾ ਭਰਾ ਦੇਣਾ
ਸਿਮੂ, ਕੱਲ੍ਹ ਨੂੰ ਜੈਵੀ, ਕੱਲ੍ਹ ਨੂੰ ਕੱਪੜੇ ਲੈ ਦਈਏ ਜੈਬੂ ਨੂੰ।
ਹੈ। ਹੋਰ ਹੋਰ।
ਹੈਂ, ਕੱਲ੍ਹ ਜਾਵਾਂਗੇ, ਅੱਜ ਤਾਂ ਜਾ ਨਹੀਂ ਹੋਇਆ ਸਾਡੇ ਤੋਂ।
ਜੇ ਮੂਵੀ ਦਾ ਪਲਾਨ ਹੋਇਆ ਕੱਲ ਮੂਵੀ ਦੇਖ ਲਵਾਂਗੇ।
ਹੈਂ, ਮੂਵੀ?
ਮੂਵੀ ਦਾ ਪਲਾਨ ਹੋਇਆ ਮੂਵੀ ਦੇਖ ਲਵਾਂਗੇ।
ਚਲੋ ਠੀਕ ਆ, ਜਿੱਦਾਂ ਵੀ ਹੋਇਆ। ਕੱਲ ਦਾ ਦਿਨ ਬਹੁਤ ਵਧੀਆ ਆ ਹੁਣ।
ਹੂੰ
ਤੇ ਅੱਜ ਕਹਿੰਦੀ ਸੀ ਅੱਜ ਘੁਮਾਉਣ ਲੈ ਕੇ ਚੱਲ ਜਾਓ, ਅੱਜ ਮੰਮਾ ਚੱਲ ਗਏ ਨਾਨਕੇ ਤੇ ਫੇਰ ਹੁਣ ਹੈ ਨਹੀਂ ਘਰੇ ਕੋਈ ਵੀ, ਤੇ ਔਖਾ ਹੋ ਜਾਣਾ ਸੀ ਅੱਜ।
ਹੂੰ
ਕੱਲ ਨੂੰ ਜਾਵਾਂਗੇ, ਟਾਈਮ ਸੇ ਨਿਕਲਾਂਗੇ ਸਵੇਰੇ ਸਵੇਰੇ, ਦੁਪਹਿਰੇ ਦੁਪਹਿਰੇ 12 ਕੁ ਵਜੇ ਨਿਕਲ ਜਾਣਾ, ਸ਼ਾਮਾਂ ਨੂੰ ਆਉਣਾ 5-6 ਵਜੇ।
ਹੂੰ ਹੂੰ।
ਠੀਕ ਆ। ਫੋਨ ਵੀ ਸਹੀ ਕਰਾਉਣਾ ਨਾਲੇ, ਸਾਡਾ ਫੋਨ ਖਰਾਬ ਹੋਇਆ ਆ। ਫੋਨ, ਮੂਵੀ ਦੇਖ ਕੇ ਆਉਣੀ ਤੇ ਕੱਪੜੇ ਦੇਖ ਲਵਾਂਗੇ।
ਹਾਂਜੀ।
ਬਤਾਊਂ ਕਿੰਨੇ ਸੋਹਣੇ ਲੱਗੇ ਆ। ਮੈਂ ਇਹ ਕਿਹਦੇ ਪੁੱਤੇ ਹਲਦੀ ਆ? ਆਹ
ਪਤਾ ਨਹੀਂ ਮੈਨੂੰ, ਇਹ ਨਹੀਂ ਮੈਨੂੰ ਪਤਾ।
ਹਾਏ, ਕੋੜੇ ਬਹੁਤ ਪਿਆਜ਼ ਹਨਾ।
ਬਹੁਤ ਜ਼ਿਆਦਾ।
ਕੱਟਦੀ ਤਾਂ ਮੈਂ ਪਈ ਆ।
ਪਰ ਤੇਰੀ ਜ਼ੁਬਾਨ ਨਾਲ ਘੱਟ ਆ। ਕੀ ਹੋ ਗਿਆ? ਕੀ ਮੁੱਕਿਆ?
ਟਮਾਟਰ ਆ।
ਘੱਟ ਆ।
ਤਿੰਨ ਟਮਾਟਰ, ਇੱਕ ਸਬਜ਼ੀ ਰੱਖ ਲੈ, ਦੋ ਪਨੀਰ ਜਿਹੇ ਤੇ ਰੱਖ ਲੈ।
ਬਸ।
ਤੇ ਫੇਰ ਹੋਰ ਹੈ ਨਹੀਂ, ਕੀ ਕਰਾਂ?
ਆਪਾਂ ਜੁਗਾੜ ਕਰਕੇ ਲੈ ਕੇ ਆਏ ਹੁਣ ਪਿਆ ਟਮਾਟਰ।
ਟਮਾਟਰ ਪਤਾ ਸਵੇਰੇ ਮੈਂ ਆਲੂ ਵੀ ਲੈ ਲਏ, ਗੋਭੀ ਵੀ ਲੈ ਲਈ। ਪਹਿਲਾਂ ਸਵੇਰੇ ਸਿੰਮੂ, ਮੈਂ ਤਾਂ ਗੋਭੀ ਲੈ ਲਈ, ਸਿੰਮੂ ਕਹਿੰਦੇ ਪਨੀਰ ਬਣਾਉਣਾ ਨਾ, ਸਿੰਮੂ ਪਨੀਰ ਲਿਆ।
ਇਹ ਸਾਡੇ ਚਾਚੇ ਤਾਇਆਂ ਦੇ ਘਰ ਵਾਲੇ ਦੁਆਲੇ ਹੈਗੇ ਆ, ਉਹ ਮੰਗ ਲਈ।
ਆਹੋ, ਤੇ ਟਮਾਟਰ ਹੈ ਨਹੀਂ ਸੀ, ਟਮਾਟਰ ਦੋ ਤਿੰਨ ਹੀ ਸੀ। ਹੁਣ ਗੋਭੀ ਦੀ ਸਬਜ਼ੀ ਵੀ ਬਣਾਉਣੀ ਸੋਚਿਆ ਵੀ ਦੋ ਪੈਣੇ ਸੀ, ਪਨੀਰ ਚ ਪੈਣੇ ਸੀ ਤਿੰਨ ਚਾਰ, ਤਿੰਨ ਚਾਰ ਪੈ ਜਾਣੇ ਸੀ।
ਪਨੀਰ ਚ ਤਾਂ ਪੈਣਾ ਹੀ ਜ਼ਿਆਦਾ। ਹਾਂ।
ਟਮਾਟਰ ਸਿਰਫ ਸੀ ਤਿੰਨ ਨਿੱਕੇ ਨਿੱਕੇ, ਇੱਕ ਦੋ ਦੋ ਘਰ ਟਮਾਟਰ ਮੰਗ ਕੇ ਲੈ
ਤਿੰਨ ਤਿੰਨ ਮੈਂ ਇੱਕ ਇੱਕ ਘਰੋਂ ਦੋ, ਇੱਕ ਘਰੋਂ ਇੱਕ ਮਿਲਿਆ।
ਤਿੰਨ ਤਿੰਨ ਮੈਂ ਚਾਚੀ ਘਰੋਂ ਮੰਗ ਕੇ ਲਿਆਂਦੇ ਪਏ ਆ।
ਆਹੋ, ਦੋ ਘਰੋਂ ਦੋਨਾਂ ਚ ਮਿਲਿਆ ਮੈਂ।
ਉਹ ਸਵੇਰ ਨੂੰ ਲਾਉਂਗੀ ਜਦੋਂ ਭਾਜੀ ਆਊਗੀ।
ਆਹ ਕੀ ਕਹੀ ਖੁਸ਼ ਚੜੀ ਜਾਂਦੀ ਤੈਨੂੰ? ਕਹ ਖੁਸ਼ ਚੜਦੀ ਤੈਨੂੰ? ਪਤਾ ਲੱਗਿਆ ਕੁਛ? ਕੀ ਕੀਤਾ, ਕੀ ਕਿਹਾ, ਪਤਾ ਲੱਗਿਆ ਕੁਛ?
ਆ ਜਾ, ਆ ਜਾ।
ਚੱਲ।
ਹੁਣ ਬਣਾ ਵੀ ਦਿਓ, ਰਾਤ ਦੇ 12 ਨਾ ਵਜਾਇਓ, ਗੋਭੀ ਬਣਦੀ ਪਈ ਆ।
ਨਾ ਨਾ, ਮੈਂ ਨਹੀਂ ਰਾਤ ਦੇ 12 ਵਜੇ ਬਣਾਉਣ ਲੱਗਾ।
ਆਹੋ, ਮੈਂ ਆਟਾ ਗੁੰਨ ਕੇ ਰੋਟੀ ਪਕਾਵਾਂ। ਉਹ ਵਾਲੇ ਬਿਸਕੁਟ ਬੜੇ ਸਵਾਦ ਨਿਕਲੇ ਨਾ।
ਬਿਸਕੁਟ ਬਹੁਤ ਟੇਸਟੀ ਆ।
ਕਿਹਦੇ?
ਜਿਹੜੇ ਆਟੇ ਵਾਲੇ।
ਆਹੋ, ਥੋੜੇ ਜਿਹੇ ਲੈ ਕੇ ਆਂਦੇ ਸੀ, ਹੁਣ ਜ਼ਿਆਦਾ ਲੈ ਕੇ ਆਵਾਂਗੇ।
ਠੀਕ ਆ, ਖਰਾਬ ਹੋ ਜਾਂਦੇ, ਜ਼ਿਆਦਾ ਨਹੀਂ ਲੈਣੇ, ਸਲਾਬ ਜਾਂਦੇ ਆ।
ਵਧੀਆ ਲੱਭ ਜਾਂਦੇ। ਠੀਕ ਆ। ਬਾਤ ਤਾਂ ਨਹੀਂ ਸਲਾਬ ਦੀ?
ਸਹੀ ਹੈ ਇੰਨੇ।
ਬਾਤ ਦੇਖੋ, ਬਾਤ ਨੂੰ ਦਿਖਾਓ ਕਿੰਨਾ ਸੋਹਣਾ ਕਾਕਾ ਬਾਤ।
ਹਾਂਜੀ।
ਟਮਾਟਰ ਖਾਣਾ ਉਹ ਅੱਗੇ ਉਹ ਮੰਗ ਮੈਂ।
ਓਏ। ਟਮਾਟਰ ਖਾ ਹਾਂ, ਅੱਗੇ ਥੋੜੇ ਜਿਹੇ ਮੇ ਆ ਅੱਗੇ, ਹਾਂ ਥੋੜੇ ਜਿਹੇ ਮੇ ਆ, ਕੱਲ ਨੂੰ ਮੇ ਆ।
ਕੱਲ ਖਾਊਂਗੀ ਟਮਾਟਰ, ਟਮਾਟਰ ਕੱਲ ਨੂੰ ਖਾਊਂਗਾ। ਠੀਕ ਆ।
ਲਾਲ ਲਾਲ ਟਮਾਟਰ ਬਣਿਆ ਅਭੀ।